ਗੌਤਮ ਕਿਸੇ ਪੰਗੇ 'ਚ ਆਇਆ ਹੋਣਾ ਫਿਰ ਕਰਦਾ ਗੱਲ।
ਚੋਂ ਕੀ ਮਾਮਲਾ ਕੀ ਹੈ ਜੀ?
ਮਾਮਲਾ ਭਾਜੀ, ਮੇਰੀ ਕੁੜੀ ਦਾ ਵਿਆਹ ਸੀਗਾ ਤੇ ਅੱਜ ਮੁੰਡੇ ਵਾਲੇ ਬਰਾਤ ਲੈ ਕੇ ਨਹੀਂ ਆਏ।
ਜੀ।
ਸਾਡੀ ਬਹੁਤ ਇੱਕ ਬੇਇੱਜ਼ਤੀ।
ਹੋਇਆ ਕੀ ਹੈ ਜੀ? ਕੁ- ਅਹ ਕੀ ਮੁੰਡੇ ਵਾਲੇ ਕੀ
ਮੇਰੀ ਕੁੜੀ ਦਾ ਵਿਆਹ ਸੀਗਾ ਜੀ, ਮੁੰਡੇ ਵਾਲੇ ਬਰਾਤ ਲੈ ਕੇ ਨਹੀਂ ਆਏ, ਸਾਡੀ ਬੜੀ ਅਸੀਂ ਬੇਇੱਜ਼ਤੀ ਹੋਈ ਆ।
ਕਿੰਨੀ ਦੇਰ ਹੋ ਗਈ ਸਗਨ ਸਗਨ ਕਿੰਨੀ ਦੇਰ ਹੋਇਆ ਸੀ ਹੋ ਗਏ ਨੂੰ?
ਸ਼ਗਨ ਕੱਲ੍ਹ ਕੀਤਾ ਸੀਗਾ ਜੀ ਉਹਨਾਂ ਨੇ, ਜਿੱਦਾਂ ਅਸੀਂ ਕਿਹਾ ਉੱਦਾਂ ਹੀ ਕੀਤਾ। ਮੁੰਦਰੀਆਂ ਦੀ ਮਿਲਣੀਆਂ, ਮੋਰਿੰਡੇ ਗਏ ਸੀਗੇ ਜੀ ਸ਼ਗਨ ਦੇਣ ਲਈ, ਹੋਟਲ ਕਰਾਊਨ ਸੀਗਾ, ਉੱਥੇ ਗਏ ਸੀਗੇ।
ਹੋਟਲ ਕਰਾਊਨ।
ਜਿੱਦਾਂ ਉਹਨਾਂ ਨੇ ਕਿਹਾ ਅਸੀਂ ਉੱਦਾਂ ਹੀ ਉਹਨਾਂ ਦਾ ਕਹਿਣਾ ਮੰਨਿਆ। ਮੁੰਦੀਆਂ ਨਾ ਮਿਲਣੀ ਕਹੀ ਚਾਰਾਂ ਦੀ, ਅਸੀਂ ਉਹੀ ਕੀਤੀ। ਫਿਰ ਜੋ ਹੁੰਦਾ ਸਮਾਨ ਇਲੈਕਟ੍ਰੀਸ਼ਨ ਇਲੈਕਟ੍ਰਿਨ ਦਾ, ਏਸੀ, ਜੋ ਵੀ ਕੁਛ ਬਹੁਤ ਕੁਛ ਸੀਗਾ, ਹੁਣ ਮੈਂ ਕੀ ਦੱਸਾਂ ਤੁਹਾਨੂੰ ਮੈਂ। ਅਤੇ ਉਹਨਾਂ ਦੇ ਨਾ ਚਿਹਰੇ ਕੈਸ਼ ਮੈਂ ਇੱਕ ਲੱਖ ਇੱਕ ਹਜ਼ਾਰ ਰੁਪਇਆ ਚਲੋ ਸ਼ਗਨ ਪਾਇਆ, ਬਾਕੀ ਇਕਵੰਜਾ ਇਕਵੰਜਾ ਸੌ ਸਾਰਿਆਂ ਨੂੰ ਪਾਏ। ਅਠਾਈ ਮਿਲੀਅਨ ਲਿੱਤੀਆਂ ਨੇ ਮੇਰੇ ਕੋਲ, ਕਹਿ ਕੇ ਅਠਾਈ ਮਿਲੀਅਨ ਲਿੱਤੀਆਂ ਉਹਨਾਂ ਨੇ ਮੇਰੇ ਕੋਲ।
ਉਹਨਾਂ ਨੇ ਸਾਡੇ ਨਾਲ ਬਹੁਤ ਗਲਤ ਕੀਤਾ, ਸਾਡੇ ਨਾਲ ਬਹੁਤ ਗਲਤ ਹੋਇਆ, ਸਾਡੀ ਕੁੜੀ ਮਰਨ ਲੱਗੀ ਜੀ।
ਅਸੀਂ ਕਿਹਾ ਚੱਲ ਕੋਈ ਗੱਲ ਨਹੀਂ। ਫਿਰ ਵਿਚੋਲਣ ਦੇ ਥਰੂ ਉਹਨਾਂ ਨੇ ਸਾਨੂੰ ਦਿੱਤਾ ਵੀ ਪੱਚੀ ਲੱਖ ਕੈਸ਼ ਚਾਹੀਦਾ ਸਾਨੂੰ, ਕਰੇਟਾ ਗੱਡੀ ਚਾਹੀਦੀ ਹੈ।
ਕੱਲ੍ਹ ਜੀ ਅਸੀਂ ਕੁੜੀ ਦਾ ਸ਼ਗਨ ਕਰਕੇ ਆਏ ਹਾਂ।
ਕੱਲ੍ਹ ਉਹਨਾਂ ਦੇ ਚਿਹਰੇ ਮੁਰਝਾਏ ਹੋਏ ਸੀ ਜਦੋਂ ਅਸੀਂ ਸ਼ਗਨ ਦੇ ਕੇ ਆਏ ਹਾਂ ਜੀ। ਸਾਨੂੰ ਜੋ ਵਿਚੋਲਣ ਨੇ ਅੱਜ ਕਿਹਾ ਵੀ ਤੁਹਾਨੂੰ ਪੱਚੀ ਲੱਖ ਕਿਹਾ ਵਾ, ਉਹਨਾਂ ਨੇ ਕਰੇਟਾ ਗੱਡੀ ਕਹੀ, ਅਸੀਂ ਕਿਹਾ ਕੋਈ ਗੱਲ ਨਹੀਂ।
ਕਾਰਨ ਕੀ ਹੋਇਆ ਜੀ ਐ- ਐਨ ਮੌਕੇ ਤੇ ਛੱਡਣ ਦਾ ਜੀ?
ਇਹੀ ਹੋ ਸਕਦਾ ਵੀ ਮੇਰੇ ਤੋਂ ਨਹੀਂ ਦੇ ਸਕਿਆ ਮੈਂ ਦਹੇਜ।
ਐਨ ਮੌਕੇ
ਸਰ, ਜਿਹੜੀ ਮੈਰਿਜ ਕਰਾਈ ਸੀ ਕਿਸੇ ਮੈਰਿਜ ਬਿਊਰੋ ਕਿਸੇ ਮੈਰਿਜ ਬਿਊਰੋ ਤੋਂ ਕਰਵਾ ਰਹੇ ਸੀਗੇ ਜਾਂ
ਦਹੇਜ ਮੰਗਦੇ ਹੋਣੇ ਆ, ਹੋਰ ਕੀ ਹੋਣਾ। ਨਹੀਂ ਨਹੀਂ, ਘਰ ਦੇ ਸੀ ਸਾਡੇ।
ਸਾਡੇ ਦੋਨੋਂ
ਘਰ ਦੇ?
ਜਿਹੜਾ ਜਿਹਨੇ ਸਾਡੀ ਕਰਾਈ ਆ, ਉਹ ਉਹਨਾਂ ਦੇ ਵੀ ਰਿਸ਼ਤੇਦਾਰ ਨੇ, ਸਾਡੇ ਵੀ ਰਿਸ਼ਤੇਦਾਰ ਨੇ।
ਜੀ।
ਔਰ ਉਹ ਫਿਰ ਸ਼ਾਮ ਨੂੰ ਜਦੋਂ ਬੁਲਾਇਆ ਸਾਨੂੰ ਵੀ ਤੁਸੀਂ ਆ ਜਾਓ, ਬੁਲਾਉਣ ਤੋਂ ਬਾਅਦ ਸਾਡੇ ਕੋਲੋਂ ਉਹਨਾਂ ਨੇ ਮਾਫੀਆਂ ਮੰਗੀਆਂ।
ਜੀ।
ਉਹਨਾਂ ਦਾ ਕੌਂਸਲਰ ਹੈ, ਬੇਸ਼ੱਕ ਤੁਸੀਂ ਉਹਨਾਂ ਦੇ ਮੋਤਬਰ ਬੰਦੇ ਆਏ, ਸਾਡੇ ਮੁੰਡੇ ਦੀ ਗਲਤੀ, ਸਾਡੀ ਗਲਤੀ ਹੈ, ਸਾਡੇ ਤੋਂ ਗਲਤੀ ਹੋ ਗਈ, ਮਾਫ ਕਰ ਦਿਓ।
ਜੀ।
ਮੈਂ ਕਿਹਾ ਮੈਂ ਕਿੱਦਾਂ ਮਾਫ ਕਰਾਂ?
ਜੀ।
ਮੈਨੂੰ ਦੱਸੋ, ਤੁਹਾਡੀ ਕੁੜੀ ਨਾਲ ਬੀਤੀ ਹੁੰਦੀ, ਤੁਹਾਡੇ ਦਿਲ ਤੇ ਕੀ ਬੀਤਦੀ?
ਉਹ ਮੌਕੇ 'ਤੇ ਕਹਿਣ ਲੱਗੇ
ਅੱਜ ਬਰਾਤ ਆਣੀ ਸੀਗੀ?
ਅੱਜ ਬਰਾਤ ਆਣੀ ਸੀ ਸਵੇਰੇ ਨੌ ਵਜੇ ਦਾ ਕਾਰਡ ਮੇਰੇ ਕੋਲ, ਤੁਸੀਂ ਪੜ੍ਹ ਲਓ, ਨੌ ਵਜੇ ਦਾ ਟਾਈਮ ਸੀਗਾ ਜੀ।
ਓਕੇ, ਕਿੱਥੇ ਆਣੀ ਸੀਗੀ?
ਇਹ ਲਾ ਕਾਸਾ ਲਾ ਬੈਰਨ ਹੈ ਜੀ, ਆਪਣੇ ਥ੍ਰੀ ਕੇ ਪੁਲ ਉੱਤਰ ਦੇ ਸਾਰ ਨਾਲ ਹੀ,
ਫਿਰੋਜ਼ਪੁਰ ਰੋਡ 'ਤੇ।
ਬਸ ਠੀਕ।
ਫਿਰੋਜ਼ਪੁਰ ਰੋਡ ਦੇ ਉੱਪਰ ਜੀ।
ਤੇ ਹੁਣ ਮੰਗ ਕੀ ਕਰਦੇ ਹੋ?
ਮੰਗ ਕੀ ਕਰਦੇ ਹੋ ਤੁਸੀਂ?
ਅ, ਥਾਣੇ ਦੇ ਬਾਹਰ ਪਹੁੰਚੇ ਹੋ, ਕੀ ਮੰਗ ਕੀ ਕਰਦੇ?
ਜੇ ਕਾਨੂੰਨ ਹੈਗਾ ਜੀ, ਮੈਨੂੰ ਇਨਸਾਫ ਚਾਹੀਦਾ।
ਤੁਸੀਂ ਦੇਤਾ ਜੀ, ਤੇ ਕੀ ਹੋਇਆ ਕੀ?
ਬਰਾਤ ਨਹੀਂ ਆਈ।
ਹਾਂਜੀ।
ਬਰਾਤ ਨਹੀਂ ਆਈ।
ਕੀ ਕਾਰਨ ਹੈ ਜਿਹੜਾ ਬਰਾਤ ਨਹੀਂ ਆਈ ਜੀ?
ਦਾਜ ਹੀ ਹੈ।
ਕਿੰਨਾ ਕੁ ਦਾਜ ਮੰਗ ਰਹੇ ਸੀਗੇ?
ਲੱਗਦਾ ਮੈਡਮ, ਜੇ ਇਹ ਅੱਜ ਦਾਜ ਦੇ ਦਿੰਦੇ ਤੇ ਕੱਲ ਨੂੰ ਵੀ ਤੁਹਾਨੂੰ ਹੋਰ ਇੰਪ੍ਰੈ- ਉਹ ਕਰਨਾ ਪੈਣਾ ਸੀਗਾ, ਕਿ ਲੱਗਦਾ ਨਹੀਂ ਇੱਕ ਪਾਸੋਂ ਫਾਇਦਾ ਵੀ ਹੋਇਆ ਕਿ ਕੱਲ ਨੂੰ ਕੁਝ ਹੋਰ ਮਿਸ ਹੈਪਨਿੰਗ ਨਾ ਹੋ ਜਾਂਦੀ ਲੜਕੀ ਨਾਲ ਤੁਹਾਡੀ, ਕਿ ਉਹਨਾਂ ਦਾ ਪਹਿਲਾਂ ਹੀ ਸਾਰਾ ਕੁਝ ਸਾਹਮਣੇ ਆ ਗਿਆ?
ਜੀ ਮੁੰਡਾ ਮੁੰਡਾ ਕੀ ਕਰਦਾ ਸੀਗਾ?
ਤਾਂ ਹੀ ਤਾਂ ਕਾਨੂੰਨ ਦੀ ਸ਼ਰਨ ਚ ਆਏ ਆ ਜੀ, ਸਾਡੇ ਨਾਲ ਆ ਹੋਈ ਆ।
ਕਿਹਨੇ ਰਿਸ਼ਤਾ ਕਰਾਇਆ ਸੀਗਾ? ਕੀ ਅਹ, ਹੋਇਆ? ਗੱਲ ਕਿੱਥੋਂ ਸ਼ੁਰੂ ਹੋਈ?
ਇਸ ਰਿਸ਼ਤੇ ਵਿੱਚ ਘਰ ਦੇ ਹੀ ਸੀ,
ਅੱਛਾ।
ਜਿਹਨੇ ਰਿਸ਼ਤਾ ਕਰਾਇਆ ਸੀ, ਘਰ ਦੇ ਰਿਸ਼ਤੇਦਾਰ ਹੈ ਉਹ।
ਦੋਨੋਂ।